ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਗਾ ਦੇ ਗਾਂਧੀ ਮਾਰਗ ਤੇ ਦੇਰ ਰਾਤ ਇੱਕ ਕਰਿਆਨਾ ਵਪਾਰੀ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਸੀ ਤੇ ਲੁੱਟਪਾਟ ਕੀਤੀ ਗਈ। ਪੁਲਿਸ ਨੇ ਇਸ ਮਾਮਲੇ ਵਿੱਚ ਦੋ ਦੋਸ਼ੀਆਂ ਵਿੱਚ ਇੱਕ ਦੋਸ਼ੀ ਸੁਖਜਿੰਦਰ ਸਿੰਘ, ਜਿਹੜਾ ਕਿ ਕਸਬਾ ਧਰਮਕੋਟ ਦਾ ਰਹਿਣ ਵਾਲਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਇਸ ਦੇ ਕਬਜ਼ੇ 'ਚੋਂ ਇੱਕ ਰਿਵਾਲਵਰ 32 ਬੋਰ ਤੇ ਦੋ ਜਿੰਦਾ ਕਾਰਤੂਸ, ਇੱਕ ਕਾਰ ਤੇ ਇੱਕ ਫੋਨ ਬਰਾਮਦ ਕੀਤਾ ਹੈ।
ਉਸ ਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ CIA team, SHO city under supervision of DSP city cum DSP D, ਇਹਨਾਂ ਨੇ ਇੱਕ ਬੜਾ ਵਧੀਆ ਕੰਮ ਕਰਦੇ ਹੋਏ ਇਸ ਦੇ ਜਿਹੜਾ ਮੇਨ ਮੁਜਰਿਮ ਸੀ, ਜਿਹਨੇ ਸ਼ੂਟ ਆਊਟ ਕੀਤਾ ਸੀ ਉੱਥੇ ਤੇ ਗੋਲੀਆਂ ਜਿਹੜੀਆਂ ਪਿਸਟਲ ਸੀ ਜਿਹਦੇ ਕੋਲ, ਉਹ ਅਰੈਸਟ ਕਰ ਲਿੱਤਾ ਗਿਆ ਤੇ ਉਸ ਵਿੱਚ ਜਿਹੜੀ ਯੂਜ਼ਡ ਕਾਰ ਸੀ, ਥਾਰ ਗੱਡੀ ਅਤੇ ਜਿਹੜਾ ਪਿਸਟਲ ਸੀ, ਉਹ ਬਰਾਮਦ ਕਰ ਲਿੱਤਾ ਗਿਆ। ਇਸ ਦੀ ਡਿਟੇਲ ਇਸ ਤਰ੍ਹਾਂ ਹੈ। ਇਸ ਲਈ ਜਿਹੜੀ 4/6 ਰਾਤ ਨੂੰ ਤਕਰੀਬਨ 9:30 ਵਜੇ ਵਾਰਦਾਤ ਹੋਈ ਸੀ, ਉਸ ਵਿੱਚ ਇੱਕ ਜਿਹੜਾ ਇੱਥੇ ਇੱਕ ਦੁਕਾਨਦਾਰ ਹੈ, ਕਰਿਆਨੇ ਦੀ ਦੁਕਾਨ ਹੈ, ਉਸ ਵਿੱਚ ਥਾਰ ਗੱਡੀ ਆਈ। ਉਸ ਦੀ ਰੇਕੀ ਕਰਦੇ ਹੋਏ ਇਸ ਨੇ ਦੋ ਬੰਦੇ ਆਏ ਸੀ, ਇੱਕ ਗੱਡੀ 'ਚ ਬੈਠਾ ਸੀ, ਇੱਕ ਕਾਰ ਤੋਂ ਉਤਰ ਕੇ ਉਸ ਦੀ ਲੁੱਟ ਦੀ ਖੋਹ ਦੀ ਇਹਨੇ ਕੋਸ਼ਿਸ਼ ਕੀਤੀ ਦੁਕਾਨ 'ਚ ਵੜ ਕੇ ਤੇ ਜਦੋਂ ਉਹਨੇ ਰਜਿਸਟ ਕੀਤਾ ਤੇ ਉਹਦੇ ਵੱਲੋਂ ਉਹਦੇ ਫਾਇਰਿੰਗ ਕੀਤੀ ਗਈ ਤੇ ਤਿੰਨ ਗੋਲੀਆਂ ਜਿਹੜੀਆਂ ਹੈਗੀਆਂ ਉਹਦੇ ਇੱਥੇ ਪੱਟ ਤੇ ਲੱਤ ਤੇ ਲੱਗੀਆਂ ਸੀ। ਅਸੀਂ ਫਰਦਰ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ FIR number ਜਿਹੜੀ ਹੈਗੀ ਹੈ 118 ਅੰਡਰ ਸੈਕਸ਼ਨ 109 BNS ਅਤੇ 25 27 ਜਿਹੜੀ ਹੈਗੀ ਹੈ ਆਰਮਸ ਐਕਟ ਰਜਿਸਟਰਡ ਕੀਤੀ ਤੇ ਫਰਦਰ ਟੈਕਨੀਕਲ ਐਨਾਲਿਸਿਸ ਤੇ CCTV ਦੀ ਮਦਦ ਨਾਲ ਅਸੀਂ ਜਿਹੜਾ ਹੈਗਾ ਮੁਜਰਿਮ ਤੱਕ ਪਹੁੰਚੇ ਤੇ ਅਸੀਂ ਉਸ ਨੂੰ ਅਰੈਸਟ ਕੀਤਾ ਹੈਗਾ।
ਇਹ ਲੁੱਟ ਦੀ ਨੀਅਤ ਨਾਲ ਹੀ ਆਇਆ ਸੀ?
ਇਹ ਹਾਂ, ਇਹ ਲੁੱਟ ਦੀ ਨੀਅਤ ਨਾਲ ਆਏ ਸੀ। ਇਸ ਦਾ ਨਾਮ ਹੈਗਾ, ਦੋ ਜਣੇ ਸੀ, ਇਸ ਦਾ ਨਾਮ ਹੈ ਸੁਖਜਿੰਦਰ ਸਿੰਘ ਪੁੱਤਰ ਇਕਬਾਲ ਸਿੰਘ, ਪਿੰਡ ਜਿੱਤਵਾਲ ਤੇ ਥਾਣਾ ਧਰਮਕੋਟ ਤੇ ਇੱਕ ਹੈਗਾ ਗੁਰਿੰਦਰਜੀਤ ਸਿੰਘ ਪੁੱਤਰ ਗੁਰਨਾਮ ਸਿੰਘ, ਇਹ ਵੀ ਧਰਮਕੋਟ ਦਾ ਰਹਿਣ ਵਾਲਾ ਹੈ।
ਇੱਜ਼ਤਵਾਲ, ਇੱਜ਼ਤਵਾਲ ਹੈ ਜੀ ਪਿੰਡ।
ਅਸਲਾ ਸਰ ਇਹਨਾਂ ਦਾ ਆਪਦਾ ਸੀਗਾ?
ਇੱਜ਼ਤਵਾਲ, ਇੱਜ਼ਤਵਾਲ।
ਅਸਲਾ ਸਰ ਲਾਇਸੈਂਸੀ ਸੀਗਾ ਇਹਨਾਂ ਕੋਲ ਜਾਂ ਵੈਸੇ ਹੀ ਸਰ?
ਇਹ ਇੱਕ ਲਾਇਸੈਂਸੀ 32 ਬੋਰ ਦਾ ਰਿਵਾਲਵਰ ਜਿਹੜੀ ਬਰਾਮਦਗੀ ਹੋਈ ਹੈ, ਦੋ ਜਿੰਦਾ ਰਾਉਂਡ ਦਾ ਤੇ ਗੱਡੀ ਜਿਹੜੀ PB 76 C 2613 ਤੇ ਇੱਕ ਆਈਫੋਨ ਜਿਹੜਾ ਹੈਗਾ ਇਸ ਦਾ ਅਸੀਂ ਉਹ ਬਰਾਮਦ ਕੀਤਾ।
ਇਹ ਥਾਰ ਗੱਡੀ ਕਿਹਦੀ ਹੈ ਜੀ?
ਇਹ ਮਾਲਕੀ ਅਸੀਂ ਤਸਦੀਕ ਕਰਦੇ ਪਏ, ਪਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਜਿਹਨੇ ਇਹ ਕੀਤੀ ਹੈ ਸੁਖਜਿੰਦਰ ਸਿੰਘ, ਉਸ ਦੀ ਹੀ ਥਾਰ ਗੱਡੀ ਹੈਗੀ ਹੈ।
ਮਾਲਕ ਕੌਣ ਹੈ?
ਉਸਨੇ ਆਪਣੀ ਥਾਰ ਗੱਡੀ ਤੇ ਹੀ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ।
ਵਾਤਾਵਰਣ ਪ੍ਰੇਮੀ ਤੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਵਿਸ਼ਵ ਵਾਤਾਵਰਣ ਦਿਵਸ ਮੌਕੇ ਉਹਨਾਂ ਪੰਜਾਬ ਨੂੰ ਆਲਮੀ ਤਪਸ਼ ਤੋਂ ਬਚਾਉਣ ਲਈ ਹਰ ਇੱਕ ਨੂੰ ਬੂਟੇ ਲਗਾਉਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਧਰਤੀ ਨਾਲ ਹੀ ਸਾਡਾ ਭਵਿੱਖ ਜੁੜਿਆ ਹੋਇਆ ਹੈ ਤੇ ਧਰਤੀ ਹਰੀ ਭਰੀ ਰਹਿੰਦੀ ਹੈ ਤਾਂ ਵਾਤਾਵਰਣ ਦਾ ਸਮਤੋਲ ਬਣਿਆ ਰਹੇਗਾ। ਵੱਧ ਰੁੱਖ ਲੱਗਣ ਨਾਲ ਹੀ ਮੀਂਹ ਪੈਣ ਦੀਆਂ ਸੰਭਾਵਨਾਵਾਂ ਬਣੀਆਂ ਰਹਿੰਦੀਆਂ ਤੇ ਹੜ੍ਹ ਆਉਣ ਦੀ ਸੂਰਤ ਵਿੱਚ ਵੀ ਇਹ ਰੁੱਖ ਤਬਾਹੀ ਤੋਂ ਬਚਾਉਣ ਦਾ ਮੁੱਖ ਕਾਰਨ ਬਣਦੇ ਹਨ।
ਅੱਜ ਵਿਸ਼ਵ ਵਾਤਾਵਰਣ ਦਿਵਸ ਹੈ। ਸੋ ਸਾਰੀ ਦੁਨੀਆ ਦੇ ਵਿੱਚ ਇਹ ਦਿਹਾੜਾ ਐਨਵਾਇਰਮੈਂਟ ਨੂੰ ਸਮਰਪਿਤ ਹੋ ਕੇ ਮਨਾਇਆ ਜਾਂਦਾ।
ਇਹ ਦਿਹਾੜੇ ਮਨਾਉਣ ਦੀ ਲੋੜ ਕਿਉਂ ਪਈ? ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਵਿਸ਼ਵ ਭਰ ਦੇ ਵਿੱਚ ਜਿਹੜਾ ਹੈ ਉਹ ਤਾਪਮਾਨ ਵਧ ਰਿਹਾ, ਹਵਾ, ਪਾਣੀ ਤੇ ਧਰਤੀ ਪ੍ਰਦੂਸ਼ਿਤ ਹੋ ਰਿਹਾ ਤੇ ਜਿਸ ਤਰ੍ਹਾਂ ਗਰਮੀ ਵਧ ਰਹੀ ਹੈ, ਬਹੁਤ ਚਿੰਤਾ ਜ਼ਾਹਰ ਕਰ ਰਿਹਾ ਵਿਗਿਆਨਿਕ ਕਿ ਜੇ ਇਸੇ ਤਰ੍ਹਾਂ ਤਾਪਮਾਨ ਵੱਧਦਾ ਰਿਹਾ ਤੇ ਫਿਰ ਦੁਨੀਆ ਦੇ ਉੱਤੇ ਇਹਦਾ ਬਹੁਤ ਮਾੜਾ ਪ੍ਰਭਾਵ ਪਊਗਾ। ਜਿਹੜੇ ਗਲੇਸ਼ੀਅਰ ਸਦੀਆਂ ਤੋਂ ਰਿਜ਼ਰਵ ਦੇ ਵਿੱਚ ਪਾਣੀ ਸਟਾਕ ਆ, ਉਹ ਖੁਰਨ ਲੱਗ ਪੈਣਗੇ ਤੇ ਖੁਰ ਵੀ ਰਹੇ ਆ, ਤੇ ਉਹ ਪਾਣੀ ਜਦੋਂ ਸਮੁੰਦਰ ਦੇ ਵਿੱਚ ਆਊਗਾ ਤੇ ਸਮੁੰਦਰ ਜਿਹੜਾ ਹੈਗਾ ਉਹਦਾ ਤਲ ਉੱਚਾ ਹੋ ਜਾਊਗਾ, ਜਿਹਦੇ ਨਾਲ ਜਿਹੜੇ ਨੀਵੇਂ ਮੁਲਕ ਆ ਸਮੁੰਦਰ ਦੇ ਕੰਢੇ ਤੇ ਜਾਂ ਸਮੁੰਦਰ ਦੇ ਵਿੱਚ ਆ, ਉਹਨਾਂ ਦੇ ਡੁੱਬਣ ਦਾ ਖਤਰਾ ਜਿਹੜਾ ਹੈ ਮੰਡਰਾ ਰਿਹਾ। ਇਸੇ ਵਾਸਤੇ ਹੀ ਹਰ ਵਾਰ ਲਗਾਤਾਰ ਇਹ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਕਿ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਓ, ਹਵਾ, ਪਾਣੀ ਤੇ ਧਰਤੀ ਨੂੰ ਬਚਾਓ। ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਬੜੀ ਦਿੱਕਤ ਹੋਊਗੀ। ਜੇ ਐਨਵਾਇਰਮੈਂਟ ਇਸੇ ਤਰ੍ਹਾਂ ਹੀ ਜਿਹੜਾ ਹੈ ਗਰਮ ਹੁੰਦਾ ਰਿਹਾ ਤੇ ਫਿਰ ਬਹੁਤ, ਕਿਉਂਕਿ ਜਦੋਂ ਮਨੁੱਖ ਕੁਦਰਤ ਦੇ ਨਾਲ ਖਿਲਵਾੜ ਕਰਦਾ ਤੇ ਕੁਦਰਤ ਦੇ ਜਿਹੜੇ ਹੈਗਾ ਸਿਸਟਮ ਆ, ਉਹਦੀ ਇਕੋਲੋਜੀ ਆ, ਉਹ ਹਿਲਦੀ ਆ, ਉਹਦੇ ਵਿੱਚ ਫਰਕ ਪੈਂਦਾ ਤੇ ਫਿਰ ਬਹੁਤ ਵੱਡੇ ਪਰਿਵਰਤਨ ਆਉਂਦੇ ਆ। ਸੋ ਹੜ੍ਹ ਆਉਣਗੇ, ਕਾਲ ਪਊਗਾ, ਸੋਕਾ ਪਊਗਾ ਤੇ ਹੋਰ ਇਹੋ ਜਿਹੀਆਂ ਆਫਤਾਂ ਆਉਣਗੀਆਂ ਜਿਹੜੀਆਂ ਮਨੁੱਖ ਦੇ ਬਰਦਾਸ਼ਤ ਕਰਨ ਤੋਂ ਬਾਹਰ ਹੋਣਗੀਆਂ। ਸੋ ਇਸੇ ਵਾਸਤੇ ਹੀ ਜਿਹੜਾ ਹੈ ਦੁਨੀਆ ਭਰ ਵਿੱਚ ਚੇਤਾਵਨੀ ਵਾਸਤੇ ਕਿ ਆਪਾਂ ਵਾਤਾਵਰਣ ਨੂੰ ਬਚਾਈਏ, ਕਿਉਂਕਿ ਹਵਾ ਵਿੱਚ ਅਸੀਂ ਸਾਹ ਲੈਂਦੇ ਹਾਂ, ਪਾਣੀ ਪੀ ਕੇ ਜੀਂਦੇ ਹਾਂ, ਧਰਤੀ ਤੇ ਰਹਿੰਦੇ ਹਾਂ। ਸਾਡੇ ਸਤਿਗੁਰਾਂ ਨੇ ਵੀ ਸਾਨੂੰ ਇਹੀ ਉਪਦੇਸ਼ ਦਿੱਤਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਜੇ ਵਿਸ਼ਵ ਨੂੰ ਬਚਾਉਣਾ ਹੈ, ਖੇਲੇ ਸਗਲ ਜਗਤ, ਸਾਰਾ ਸੰਸਾਰ ਹੱਸਦਾ ਖੇਡਦਾ ਖੁਸ਼ੀਆਂ ਦੇ ਵਿੱਚ ਵਸੇ, ਤੇ ਫਿਰ ਸਾਨੂੰ ਐਨਵਾਇਰਮੈਂਟ ਨੂੰ ਸਨਮਾਨ ਸਤਿਕਾਰ ਦੇਣਾ ਪਊਗਾ, ਜੋ ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਦੇ ਵਿੱਚ ਦਿੱਤਾ, ਪਵਨ ਨੂੰ ਗੁਰੂ, ਪਾਣੀ ਨੂੰ ਪਿਤਾ ਤੇ ਧਰਤੀ ਨੂੰ ਮਾਂ। ਤੇ ਜਿਸ ਦਿਨ ਇਹੋ ਜਿਹਾ ਅਸੀਂ ਸਤਿਕਾਰ ਆਪਣੇ ਪਰਿਆਵਰਨ ਨੂੰ ਦੇਣ ਲੱਗ ਪਏ, ਉਸ ਦਿਨ ਪਰਿਆਵਰਨ ਸਾਫ਼ ਹੋਣਾ ਸ਼ੁਰੂ ਹੋ ਜਾਊਗਾ ਤੇ ਜਿਹੜਾ ਵਾਤਾਵਰਨ ਆ ਉਹ ਬਚ ਜਾਊਗਾ।
ਆਗਾਮੀ ਮੌਨਸੂਨ ਸੀਜ਼ਨ ਦੇ ਮੱਦੇਨਜ਼ਰ ਡਿਪਟੀ ਕਮਿਸ਼ਨਰ ਸ਼੍ਰੀ ਅਮਿਤ ਕੁਮਾਰ ਪੰਚਾਲ ਵੱਲੋਂ ਅੱਜ ਅਧਿਕਾਰੀਆਂ ਸਮੇਤ ਜ਼ਿਲ੍ਹੇ ਅੰਦਰ ਦਰਿਆ ਬਿਆਸ ਨਾਲ ਲੱਗਦੇ ਧੂਸੀ ਬੰਨ ਅਤੇ ਸੰਭਾਵੀ ਹੜ੍ਹਾਂ ਤੋਂ ਪ੍ਰਭਾਵਿਤ ਹੋਣ ਵਾਲੇ ਇਲਾਕਿਆਂ ਦਾ ਦੌਰਾ ਕਰਕੇ ਹੰਗਾਮੀ ਹਾਲਤ ਨਾਲ ਨਜਿੱਠਣ ਲਈ ਕੀਤੇ ਜਾ ਰਹੇ ਪ੍ਰਬੰਧਾਂ ਨੂੰ ਦੇਖਿਆ ਗਿਆ। ਉਹਨਾਂ ਸੁਲਤਾਨਪੁਰ ਲੋਧੀ ਢਿਲਵਾਂ ਭੁਲੱਥ ਵਿਖੇ ਦਰਿਆ ਬਿਆਸ ਦੇ ਕੰਢੇ ਧੂਸੀ ਬੰਨ ਉੱਪਰ ਕਿਸੇ ਵੀ ਸੰਭਾਵੀ ਖਤਰੇ ਦੇ ਟਾਕਰੇ ਲਈ ਕੀਤੇ ਜਾ ਰਹੇ ਪ੍ਰਬੰਧਾਂ ਦੀ ਬਰੀਕੀ ਨਾਲ ਸਮੀਖਿਆ ਕੀਤੀ। ਉਹਨਾਂ ਸੁਲਤਾਨਪੁਰ ਲੋਧੀ ਸਬ ਡਿਵੀਜ਼ਨਾਂ ਅੰਦਰ ਪਹਿਲਾਂ ਪਵਿੱਤਰ ਕਾਲੀ ਵੇਈ ਵਿੱਚ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਨੇੜੇ ਸਫਾਈ ਦਾ ਕੰਮ ਦਾ ਜਾਇਜ਼ਾ ਲਿਆ।
ਜੋ ਫਲੱਡ ਸੰਬੰਧੀ ਤਿਆਰੀਆਂ ਨੇ, ਜੋ ਔਰ ਫਲੱਡ ਸੰਬੰਧੀ ਜੋ ਕੰਮ ਨੇ, ਉਹਦਾ ਜਾਇਜ਼ਾ ਮੈਂ ਲੈਣ ਆਇਆ। ਅੱਜ ਸੁਲਤਾਨਪੁਰ ਦੇ ਵੱਖ-ਵੱਖ ਜੋ ਸਾਡੇ ਪੁਆਇੰਟਸ ਨੇ, ਜਿੱਥੇ ਸੰਭਾਵਨਾ ਹੁੰਦੀ ਹੈ ਕਿ ਕੋਈ ਫਲੱਡ ਦੀ ਸਿਚੁਏਸ਼ਨ ਆ ਸਕਦੀ ਹੈ, ਤਾਂ ਉਹ ਕੰਮਾਂ ਦਾ ਮੈਂ ਜਾਇਜ਼ਾ ਲੈਣ ਆਇਆ। ਅੱਜ ਇਸ ਇੰਸਪੈਕਸ਼ਨ ਦੇ ਦੌਰਾਨ ਮੇਰੇ ਨਾਲ ਸਾਰੇ ਜੋ ਅਧਿਕਾਰੀ ਨੇ, ਸਾਰੇ ਸੰਬੰਧਿਤ ਵਿਭਾਗ ਨੇ, ਉਹ ਸ਼ਾਮਿਲ ਨੇ, ਜਿਹਦੇ ਵਿੱਚ ਆਰਮੀ ਦੇ ਨੁਮਾਇੰਦੇ ਵੀ ਸ਼ਾਮਿਲ ਨੇ, ਐਸਡੀਆਰਐਫ ਦੇ ਨੁਮਾਇੰਦੇ ਵੀ ਸ਼ਾਮਿਲ ਨੇ, ਏਡੀਸੀ ਸਾਹਿਬ ਔਰ ਜੋ ਸਾਰਾ ਪ੍ਰਸ਼ਾਸਨ ਹੈ ਉਹ ਹਾਜ਼ਰ ਹੈ। ਤਾਂ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਸਾਰੇ ਪੁਆਇੰਟਾਂ ਨੂੰ ਚੈੱਕ ਕਰਨ ਔਰ ਜਿੱਥੇ ਜਿੱਥੇ ਜੇ ਕੋਈ ਵੀ ਫਿਰ ਵੀ ਕਮੀ ਮਿਲਦੀ ਹੈ, ਕਿਉਂਕਿ ਹੁਣੇ ਥੋੜਾ ਟਾਈਮ ਹੈ, ਤਾਂ ਉਹਨੂੰ ਦਰੁਸਤ ਕਰ ਲਿੱਤਾ ਜਾਵੇ ਫਲੱਡ ਤੋਂ ਪਹਿਲਾਂ। ਇਹੀ ਮੁੱਖ ਉਦੇਸ਼ ਹੈ ਜੀ।
ਕਿਹੜੇ ਕਿਹੜੇ ਪੁਆਇੰਟਸ ਜਿਹੜੇ ਤੁਸੀਂ ਨੋਟੀਫਾਈ ਕੀਤੇ?
ਦੇਖੋ ਜੀ, ਹੁਣੇ ਦੌਰਾ ਜਾਰੀ ਹੈ, ਜਿਵੇਂ ਤੁਹਾਨੂੰ ਪਤਾ ਸਵੇਰੇ ਤੋਂ ਅਸੀਂ 8 ਵਜੇ ਤੋਂ ਹੀ ਸ਼ੁਰੂ ਹੋਏ ਪਏ ਹਾਂ। ਤਾਂ ਜੋ ਵੱਖ-ਵੱਖ ਪੁਆਇੰਟ ਹੈ, ਬਾਊਪੁਰ ਹੈ, ਅੱਗੇ ਹੈ, ਜੋ ਸਾਰੇ ਅਸੀਂ ਪੁਆਇੰਟ ਦੇਖ ਰਹੇ ਹਾਂ। ਜਿਸ ਇਹ ਪੰਪਿੰਗ ਸਟੇਸ਼ਨ ਹੈ ਸਾਡਾ, ਉਹਦੇ ਵਿੱਚ ਵੀ ਮੈਂ ਆਇਆ, ਉਹਨਾਂ ਨੂੰ ਮੈਂ ਦੇਖਿਆ, ਪੰਪਿੰਗ ਸਟੇਸ਼ਨ ਵੀ ਠੀਕ ਚੱਲ ਰਿਹਾ। ਲੋਕਾਂ ਨਾਲ, ਜੋ ਪਿੰਡ ਦੇ ਵਸਨੀਕ ਹੈ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈ, ਉਹਨਾਂ ਨੇ ਵੀ ਕੁਝ ਕੁਝ ਸਾਨੂੰ ਗੱਲਾਂ ਦੱਸੀਆਂ, ਉਹਨਾਂ ਨੂੰ ਵੀ ਧਿਆਨ ਰੱਖਾਂਗੇ। ਤਾਂ ਕੁੱਲ ਮਿਲਾ ਕੇ ਜੀ ਸਾਡਾ ਮੁੱਖ ਉਦੇਸ਼ ਇਹੀ ਹੈ ਕਿ ਜੋ ਆਉਣ ਵਾਲਾ ਟਾਈਮ ਹੈਗਾ ਬਰਸਾਤਾਂ ਦਾ, ਉਹਦੇ ਵਿੱਚ ਕੋਈ ਵੀ ਫਲੱਡ ਦੀ ਸਥਿਤੀ ਨਾ ਆਏ ਔਰ ਉਹਨੂੰ ਨਜਿੱਠਣ ਵਾਸਤੇ ਜੇ ਪਰਮਾਤਮਾ ਨਾ ਕਰੇ ਇਹੋ ਜਿਹੀ ਸਥਿਤੀ ਆਈ, ਤਾਂ ਸਾਡੀ ਤਿਆਰੀਆਂ ਪੂਰੀ ਹੈ।
ਸੂਬੇ 'ਚ ਨਜਾਇਜ਼ ਮਾਈਨਿੰਗ ਨੂੰ ਰੋਕਣ ਲਈ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਲਗਾਤਾਰ ਅਧਿਕਾਰੀਆਂ ਨੂੰ ਹੁਕਮ ਜਾਰੀ ਕੀਤੇ ਜਾ ਰਹੇ ਹਨ ਤਾਂ ਜੋ ਸੂਬੇ ਵਿੱਚ ਨਜਾਇਜ਼ ਮਾਈਨਿੰਗ ਨੂੰ ਠੱਲ ਪਾਈ ਜਾ ਸਕੇ ਤੇ ਇਸ ਦੇ ਚਲਦੇ ਮਾਈਨਿੰਗ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਸਾਂਝੇ ਤੌਰ ਤੇ ਆਪਰੇਸ਼ਨ ਚਲਾਏ ਜਾ ਰਹੇ ਹਨ ਅਤੇ ਨਜਾਇਜ਼ ਮਾਈਨਿੰਗ ਨੂੰ ਰੋਕਣ ਦੇ ਲਈ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਅਜਿਹਾ ਹੀ ਕੁਝ ਜ਼ਿਲ੍ਹਾ ਪਠਾਨਕੋਟ ਵਿਖੇ ਵੀ ਵੇਖਣ ਨੂੰ ਮਿਲਿਆ, ਜਿੱਥੇ ਬੀਤੀ ਰਾਤ ਪੁਲਿਸ ਵੱਲੋਂ ਮਾਈਨਿੰਗ ਵਿਭਾਗ ਦੀ ਟੀਮ ਦੇ ਨਾਲ ਸਾਂਝਾ ਆਪਰੇਸ਼ਨ ਕਰਦੇ ਹੋਏ ਦੋ ਪੋਕਲੈਨ ਮਸ਼ੀਨ, 11 ਟਿੱਪਰ, 8 ਆਰੋਪੀ ਅਤੇ ਇੱਕ ਪੋਕਲੈਨ ਮਸ਼ੀਨ ਨੂੰ ਅੱਗੇ ਪਿੱਛੇ ਲੈ ਕੇ ਜਾਣ ਵਾਲੇ ਵਾਹਨ ਨੂੰ ਵੀ ਜ਼ਬਤ ਕੀਤਾ ਗਿਆ।
ਸਾਡੇ ਮਾਨਯੋਗ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਜੀ ਢਿੱਲੋਂ, ਐਸਐਸਪੀ ਸਾਹਿਬ ਪਠਾਨਕੋਟ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪਹਿਲਾਂ ਵੀ ਸਾਡੇ ਇਲਾਕਾ ਦੇ ਵਿੱਚ ਜਿੱਥੇ ਜਿੱਥੇ ਕ੍ਰੈਸ਼ਰ ਲੱਗੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਜਿੱਥੇ ਵੀ ਨਜਾਇਜ਼ ਮਾਈਨਿੰਗ ਕੋਈ ਕਰਦਾ ਪਾਇਆ ਜਾਂਦਾ ਤੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਂਦਾ। ਮੈਂ ਪਹਿਲਾਂ ਵੀ ਇਸ ਸੰਬੰਧੀ ਹਰ ਕ੍ਰੈਸ਼ਰ ਤੇ ਖੁਦ ਜਾ ਕੇ ਲਾਊਡ ਸਪੀਕਰ ਰਾਹੀਂ, ਗੱਡੀ ਰਾਹੀਂ ਇਹਨਾਂ ਨੂੰ ਵਾਰਨਿੰਗ ਦੇ ਚੁੱਕਾ ਕਿ ਅਗਰ ਕੋਈ ਮਾਈਨਿੰਗ ਕਰਦਾ ਪਾਇਆ ਗਿਆ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ। ਕੱਲ ਰਾਤ, ਬੀਤੀ ਰਾਤ ਦੀ ਗੱਲ ਹੈਗੀ ਆ, ਸਾਨੂੰ ਮੁਖਬਰੀ ਮਿਲੀ ਸੀ, ਮਾਨਯੋਗ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੁਖਬਰੀ ਮਿਲੀ ਸੀ ਕਿ ਰਾਵੀ ਦਰਿਆ ਵਿੱਚ ਗੁਗਰਾਂ ਦੇ ਨੇੜੇ ਉੱਥੇ ਕੋਈ ਅਨਨੋਨ ਗੱਡੀਆਂ ਜਿਹੜੀਆਂ ਮਾਈਨਿੰਗ ਕਰ ਰਹੀਆਂ। ਉੱਥੇ ਪੁਲਿਸ ਪਾਰਟੀ ਨੇ ਮਿਲ ਕੇ ਮਾਈਨਿੰਗ ਅਫਸਰਾਂ ਨੂੰ ਨਾਲ ਲੈ ਕੇ ਰੇਡ ਕੀਤਾ। ਉੱਥੋਂ ਆਪਾਂ 14 ਵਹੀਕਲ ਬਰਾਮਦ ਕੀਤੇ ਨੇ, ਪਲੱਸ ਉਹਨਾਂ ਦੇ ਨਾਲ ਜਿਹੜੇ 8 ਵਿਅਕਤੀ ਵੀ ਅਰੈਸਟ ਕੀਤੇ ਨੇ। ਉਹਨਾਂ ਦੀ ਪੁੱਛਗਿੱਛ ਦੌਰਾਨ ਪਾਇਆ ਗਿਆ ਕਿ ਉਹ ਜਿਹੜੇ ਵਿਅਕਤੀ ਕੰਮ ਕਰ 8 ਜਿਹੜੇ ਫੜੇ ਗਏ ਆ, ਉਹਨਾਂ ਨੇ ਦੱਸਿਆ ਵੀ ਇਹ ਗੁੱਗਾ ਪੀਰ ਕੋਈ ਕ੍ਰੈਸ਼ਰ ਪੈਂਦਾ, ਉੱਥੇ ਵਰਕਰ ਸੀਗੇ ਤੇ ਉਹ ਫੜੇ ਗਏ ਨੇ। ਬਾਕੀ ਇਸ ਸੰਬੰਧੀ ਜਿਹੜੀ ਤਫਤੀਸ਼ ਚੱਲ ਰਹੀ ਹੈ, ਤਫਤੀਸ਼ ਦੌਰਾਨ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ, ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਇਹ ਅਸੀਂ ਟਿੱਪਰਾਂ ਜਿਹੜੀਆਂ 11 ਟਿੱਪਰਾਂ, 2 ਪੋਕਲੈਂਡ ਤੇ ਇੱਕ ਟ੍ਰੇਲਰ ਜਿਹੜਾ ਇਹ ਫੜਿਆ ਹੈਗਾ। ਰਾਵੀ ਦਰਿਆ ਪੈਂਦਾ ਜੀ, ਜਿੱਥੇ ਆਪਣੇ J&K ਦਾ ਬਾਰਡਰ ਪੈਂਦਾ ਰਾਵੀ ਦਰਿਆ ਦੇ ਵਿੱਚ, ਜਿੱਥੇ ਇੱਕ ਨਵਾਂ ਪੁਲ ਬਣਿਆ ਹੈਗਾ, J&K ਦਾ, ਉਹਦੇ ਬਿਲਕੁਲ ਰਾਵੀ ਦਰਿਆ ਦੇ ਵਿੱਚ ਹੀ ਆ ਏਰੀਆ ਜਿਹੜਾ ਉਹ ਗੁਗਰਾਂ ਦਾ ਬਾਰਡਰ ਕਿਨਾਰਾ ਪੈਂਦਾ ਹੈਗਾ। ਚੇਤਾਵਨੀ ਦਿੱਤੀ ਹੈ ਕਿ ਅਗਰ ਕੋਈ ਇਸ ਤਰ੍ਹਾਂ ਦੀ ਵਾਰਦਾਤ ਕਰਦਾ ਪਾਇਆ ਗਿਆ ਤੇ ਉਹਦੇ ਖਿਲਾਫ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ।
ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਡਾਕਟਰ ਅਖਿਲ ਚੌਧਰੀ IPS SSP ਸ਼੍ਰੀ ਮੁਕਤਸਰ ਸਾਹਿਬ ਵੱਲੋਂ ਨਸ਼ਾ ਤਸਕਰਾਂ ਵਿਰੁੱਧ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸੇ ਤਹਿਤ ਇੱਕ ਅੰਤਰਰਾਜੀ ਨਸ਼ਾ ਤਸਕਰੀ ਰੈਕੇਟ ਦਾ ਪਤਾ ਲਗਾ ਕੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਕੋਲੋਂ ਇੱਕ ਟਰੱਕ ਸਮੇਤ 5 ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਕੀਤਾ ਗਿਆ। ਸੜਕੀ ਹਾਦਸੇ ਦਾ ਕਹਿਰ ਲਗਾਤਾਰ ਜਾਰੀ ਹੈ। ਅਜਿਹਾ ਹਾਦਸਾ ਬਰਨਾਲਾ ਦੇ ਪਿੰਡ ਉਗੋਕੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਅਣਪਛਾਤੇ ਹੈਵੀ ਵਾਹਨ ਨੇ ਸੜਕ ਤੇ ਜਾ ਰਹੇ ਸਕੂਟੀ ਚਾਲਕ ਅਤੇ ਉਸਦੇ ਸਾਥੀ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਸ ਸੜਕੀ ਹਾਦਸੇ ਵਿੱਚ ਇੱਕ ਅਣਪਛਾਤੇ ਵਾਹਨ ਹੇਠ ਆਉਣ ਕਾਰਨ ਸਕੂਟੀ ਚਲਾ ਰਹੇ ਪਿੰਡ ਉਗੋਕੇ ਦੇ ਸਾਬਕਾ ਫੌਜੀ ਸੁਖਿੰਦਰ ਸਿੰਘ ਕਿੰਦਰ ਫੌਜੀ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਉਹਦੇ ਸਕੂਟੀ ਪਿੱਛੇ ਬੈਠੇ ਸਾਥੀ ਕਾਲਾ ਸਿੰਘ ਬਾਲ-ਬਾਲ ਬਚ ਗਿਆ।
ਸਾਨੂੰ ਕੱਲ ਰਾਤ ਦੇਰ ਰਾਤ 9, 9:30 ਵਜੇ ਸਰਪੰਚ ਨੇ ਆਪਣੇ ਪਿੰਡ ਉਗੋਕੇ ਦੇ ਸ਼੍ਰੀ ਰਾਮ ਸਿੰਘ ਜੀ, ਉਹਨਾਂ ਦਾ ਫੋਨ ਆਇਆ ਸੀਗਾ ਕਿ ਮਤਲਬ ਇੱਥੇ ਇੱਕ ਐਕਸੀਡੈਂਟ ਹੋ ਗਿਆ ਵੀ ਪੁਲਿਸ ਪਾਰਟੀ ਭੇਜੋ। ਤਾਂ ਮੈਂ ਆਪ ਉੱਥੇ ਗਿਆ ਸੀਗਾ ਮੌਕੇ ਤੇ। ਤਾਂ ਇਹ ਜਿਹੜਾ ਕਿੰਦਰ ਸਿੰਘ ਫੌਜੀ ਆ, ਯਾਨੀ ਸੁਖਵਿੰਦਰ ਸਿੰਘ ਉਰਫ ਕਿੰਦਰ ਫੌਜੀ ਕਹਿੰਦੇ ਇਹਨੂੰ, ਇਹ ਆਰਮੀ ਚੋਂ ਰਿਟਾਇਰਡ ਹੋ ਕੇ ਆਇਆ ਸੀਗਾ ਤੇ ਇਹ ਇੱਕ ਆਪਦੇ ਸਾਥੀ ਨਾਲ ਪੱਖੋ ਕੇ ਕੈਂਚੀਆਂ ਤੋਂ ਪਿੰਡ ਉਗੋਕੇ ਵੱਲ ਜਾ ਰਹੇ ਸੀ। ਸਕੂਟੀ ਤੇ ਸਵਾਰ ਸੀਗੇ, ਪਿਆਜ਼ ਵਗੈਰਾ ਔਰ ਸਬਜ਼ੀਆਂ ਵਗੈਰਾ ਲੈ ਕੇ ਜਾ ਰਹੇ ਸੀਗੇ ਇਹ ਘਰ ਘਰ ਦੀ ਲੋੜੀ ਦਾ ਸਮਾਨ। ਤਾਂ ਅੱਗੋਂ ਕੋਈ ਅਣਪਛਾਤਾ ਵਹੀਕਲ ਟਕਰਾ ਗਿਆ, ਤਾਂ ਜਿਹੜੇ ਕਿੰਦਰ ਸਿੰਘ ਫੌਜੀ ਆ ਉਹਨਾਂ ਦੇ ਸਿਰ ਤੋਂ ਦੀ ਉਹਦਾ ਪਿਛਲਾ ਟਾਇਰ ਲੰਘ ਗਿਆ ਸੀ, ਉਹਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਜਿਹੜਾ ਮੁੰਡਾ ਕਾਲਾ ਸੀਗਾ ਨਾਲ, ਉਹਨੂੰ ਫਸਟ ਏਡ ਲਈ ਅਸੀਂ ਉੱਥੇ ਤਪੇ ਭੇਜਤਾ ਸੀਗਾ।
ਕੀ ਨਾਮ ਹੈ ਸਰ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਕੁਲਦੀਪ ਸਿੰਘ ਕਾਲਾ ਜੀ ਉਗੋਕੇ।
ਕੀ ਕਹਿਣਾ ਚਾਹਣਾ ਜਿਹੜਾ ਐਕਸੀਡੈਂਟ ਹੋਇਆ ਸਰ?
ਇਹ ਜੀ ਮੇਰਾ ਛੋਟਾ ਬ੍ਰਦਰ ਸੀਗਾ, ਜਿਹਦੇ ਛੋਟੇ ਛੋਟੇ ਬੱਚੇ ਆ। ਬੱਚਾ ਹਲੇ ਸਕੂਲ ਦੇ ਵਿੱਚ ਪੜ੍ਹਦਾ ਹੀ ਆ। ਸਾਡੇ ਪਰਿਵਾਰ ਨੂੰ ਐਡਾ ਬੜਾ ਸਦਮਾ ਲੱਗਿਆ ਵੀ ਅਸੀਂ ਇਹ ਝੱਲਣ ਯੋਗ ਨਹੀਂ, ਕਿਉਂਕਿ ਪਰਿਵਾਰ ਦੇ ਵਿੱਚ ਕੋਈ ਹੋਰ ਕਮਾਉਣ ਵਾਲਾ ਹੈ ਨਹੀਂ। ਬਜ਼ੁਰਗ ਬਾਪ ਆ, ਉਹ ਇਹਨਾਂ ਨਾਲ ਸੀਗਾ। ਛੋਟੇ ਛੋਟੇ ਬੱਚੇ ਨੇ, ਕੋਈ ਕਮਾਉਣ ਵਾਲਾ ਵੀ ਹੈ ਨਹੀਂ, ਇਕੱਲਾ ਹੀ ਸੀ ਘਰ ਦੇ ਵਿੱਚ। ਅੱਜ ਸਾਨੂੰ ਤਾਂ ਇੱਕ ਇਹੋ ਜਿਹਾ ਝਟਕਾ ਲੱਗਿਆ ਕਿ ਸਾਡੇ ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਆ। ਹਰੇਕ ਦੇ ਦੁੱਖ ਸੁੱਖ 'ਚ ਕੰਮ ਆਉਣ ਵਾਲਾ ਬੰਦਾ ਸੀਗਾ ਜੀ।
ਹਾਦਸਾ ਕਿਵੇਂ ਹੋਇਆ, ਕਾਹਦੇ ਨਾਲ ਹੋਇਆ ਜੀ?
ਹਾਦਸਾ ਜੀ ਸੜਕ ਦੇ ਦੌਰਾਨ ਕਿਸੇ ਵੱਡੇ ਵਹੀਕਲ ਨਾਲ ਹੋਇਆ। ਅਸੀਂ ਪੁਲਿਸ ਨੂੰ ਬੇਨਤੀ ਕਰਦੇ ਹਾਂ ਵੀ ਉਹ ਵਹੀਕਲ ਦੀ ਸਥਿਤੀ ਤੇ ਪੜਤਾਲ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ।
ਇਹ ਕਿੱਧਰੋਂ ਕਿੱਧਰ ਨੂੰ ਆ ਰਹੇ ਸੀ, ਕਿੰਨੇ ਜਣੇ?
ਇਹ ਪੱਖੋਂ ਕੈਂਚੀਆਂ ਤੋਂ ਦੋ ਜਣੇ ਆ ਰਹੇ ਸੀਗੇ ਜੀ। 9 ਵੱਜ ਕੇ 9, 9:30 ਦਾ ਟਾਈਮ ਸੀਗਾ। ਇਹ ਪੱਖੋਂ ਕੈਂਚੀਆਂ ਤੋਂ ਆਪਦਾ ਕਾਰੋਬਾਰ ਬੰਦ ਕਰਕੇ ਘਰ ਨੂੰ ਆ ਰਹੇ ਸੀਗੇ ਜੀ।
ਹਾਂਜੀ, ਇਹ ਜੀ ਵੱਡਾ ਵਹੀਕਲ ਸੀ। ਵੱਡੇ ਵਹੀਕਲ ਨੇ ਆਪਦੀ ਲਪੇਟ ਵਿੱਚ ਲੈ ਕੇ ਇਹਨਾਂ ਦੀ ਦਰਦਨਾਕ ਮੌਤ ਕਰਤੀ, ਜਿਹੜਾ ਸਰੀਰ ਜਮਾਂ ਹੀ ਕੁਚਲ ਕੇ ਰੱਖਤਾ ਅਤੇ ਸਾਥੋਂ ਇਹ ਸਜ਼ਾਮ ਨਹੀਂ ਝੱਲਿਆ ਜਾਂਦਾ ਜੀ। ਐਡਾ ਦੁਖਦਾਈ ਘਟਨਾ, ਐਡੀ ਦੁਖਦਾਈ ਮੌਤ ਹੋਈ ਆ ਜਿਹੜੀ ਸਾਡੇ ਸਹਿਣਯੋਗ ਨਹੀਂ ਸੀਗੀ ਜੀ। ਵਹੀਕਲ ਵਾਲੇ ਦੀ ਇਹ ਗਲਤੀ ਹੈ ਜੀ, ਵਹੀਕਲ ਵਾਲਾ ਉੱਥੋਂ ਲੈ ਕੇ ਫਰਾਰ ਹੋ ਗਿਆ, ਉਹਨਾਂ ਨੇ ਸਾਂਭਣ ਦੀ ਕੋਸ਼ਿਸ਼ ਨਹੀਂ ਕਰੀ। ਵਹੀਕਲ ਵਾਲਾ ਉੱਥੋਂ ਫਰਾਰ ਆ। ਅਸੀਂ ਪ੍ਰਸ਼ਾਸਨ ਤੋਂ ਮਦਦ ਚਾਹੁੰਦੇ ਹਾਂ ਕਿ ਛੇਤੀ ਤੋਂ ਛੇਤੀ ਵਹੀਕਲ ਨੂੰ ਕਬਜ਼ੇ 'ਚ ਲੈ ਕੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਹਾਂਜੀ, ਇਹਨਾਂ ਦੇ ਉੱਤੇ ਹਿੱਟ ਐਂਡ ਰਨ ਦਾ ਮੁਕੱਦਮਾ ਦਰਜ ਕੀਤਾ ਜਾਵੇ ਅਤੇ ਸਾਨੂੰ ਬਣਦਾ ਛੋਟੇ ਬੱਚਿਆਂ ਨੂੰ ਅਤੇ ਬਜ਼ੁਰਗ ਨੂੰ ਇਨਸਾਫ ਦਿੱਤਾ ਜਾਵੇ ਜੀ।
7 ਸਕੂਲੀ ਬੱਚਿਆਂ ਦੀ ਮੌਤ ਤੋਂ 1 ਮਹੀਨਾ ਬਾਅਦ ਪਹੁੰਚੀ ਡੀਸੀ ਮੈਡਮ ਤੋਂ ਦੁਖੀ ਮਾਪਿਆਂ ਵੱਲੋਂ ਆਰਤੀ ਉਤਾਰ ਕੇ ਉਸ ਦਾ ਸਵਾਗਤ ਕੀਤਾ ਗਿਆ। ਦੇਖੋ ਮੌਕੇ ਤੇ ਕੀ ਮਾਹੌਲ ਬਣਿਆ। ਪੇਸ਼ ਹੈ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਇਹ ਰਿਪੋਰਟ।
ਪਾਈਆਂ। ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਂ ਉਹੀ ਕਹਿ ਰਿਹਾ, ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਸੜਕ ਦੀ ਖਤਮ ਹੋ ਗਈ। ਡੀਸੀ ਸਾਹਿਬ ਆ ਹੀ ਜਾਣ, ਦੋਸਤੋ ਗੱਲਾਂ ਕਰ ਜਾਣ, ਤੁਸੀਂ ਤਾਂ ਨਹੀਂ।
ਤੁਸੀਂ ਤਾਂ ਪੀਐਮ ਮੋਦੀ ਨੂੰ ਪਿੱਛੇ ਛੱਡਤਾ।
ਬਹੁਤ ਬਹੁਤ ਦੁੱਖ ਦੀ ਗੱਲ ਹੈ।
ਦੇਖੋ, ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓਜ਼ ਪਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਤੁਸੀਂ ਆਓ।
ਮੰਨਣੀ ਪਏਗੀ ਵੀ ਤੁਸੀਂ ਅੱਜ ਆਏ ਹੋ।
ਤੁਸੀਂ ਸਾਰਾ
ਤੁਸੀਂ ਕੋਈ ਟਵੀਟ, ਕੋਈ ਕੁਝ,
ਅਸੀਂ ਸਾਰਾ ਕੁਝ ਛੱਡਤਾ ਜੀ, ਅਸੀਂ ਸਾਰਾ ਕੁਝ ਛੱਡਤਾ।
ਸਾਡੇ ਬੱਚੇ ਸਾਡੇ ਕੋਲ ਚਲੇ ਗਏ।
ਤੁਸੀਂ ਕਹਿਤਾ,
ਅੰਚਨ ਇਹਨਾਂ ਨੂੰ ਨਾਲ
ਮੈਡਮ,
ਇਹ ਸਾਡਾ ਸਮਾਣੇ ਆਉਣ ਦਾ ਬੰਦਾ ਨਹੀਂ ਸੀ।
ਮੇਰੀ ਬੇਨਤੀ ਇਹ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ, ਆਪਾਂ ਅੱਜ ਆਉਣ ਦਾ ਮੰਤਵ ਕੀ ਹੈ? ਚਲੋ ਉਹ ਦੱਸੋ, ਅੱਜ ਆਉਣ ਦਾ ਰੀਜ਼ਨ ਕੀ ਹੈ?
ਦੇਖੋ, ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਬੇਨਤੀ ਕਰਦੀ ਹਾਂ।
ਅੱਛਾ ਜੀ।
2 ਮਿੰਟ।
ਹਾਂਜੀ, ਬੋਲੋ।
ਦੇਖੋ, ਤੁਹਾਡੇ ਦੁੱਖ ਦੇ ਅੱਗੇ ਮੈਂ ਕੁਛ ਨਹੀਂ ਕਹਿ, ਕੁਛ ਵੀ ਨਹੀਂ, ਇੱਕ ਵੀ ਨਾ ਮੈਂ ਕੁਛ ਕਹਿ ਸਕਦੀ, ਨਾ ਮੈਂ ਸੋਚ ਵੀ ਨਹੀਂ ਸਕਦੀ। ਮੈਂ ਆਪ ਦੇਖੇ ਵਿੱਚ ਤਾਂ ਮੈਨੂੰ ਪਤਾ ਹੈਗਾ, ਮੈਂ ਕੁਛ ਨਹੀਂ ਕਹਿਣਾ। ਤੁਸੀਂ ਜੋ ਤੁਹਾਡਾ ਗੁੱਸਾ ਹੈਗਾ ਸਭ ਕੁਛ ਜਾਇਜ਼। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੇਖੋ ਮੇਰੀ ਬੇਨਤੀ ਹੈ, ਮੈਂ ਕੁਛ ਨਹੀਂ ਕਹਿ, ਕੁਛ ਨਹੀਂ, ਕੋਈ ਉਹ ਕਿਸੇ ਤਰੀਕੇ ਦਾ ਕੁਛ ਨਹੀਂ ਕਿ ਮੈਂ ਕੁਛ ਇੱਕ ਬੂੰਦ ਵੀ ਕੁਛ ਉਹਨੂੰ ਜਸਟੀਫਾਈ ਕਰ ਰਹੀ ਹਾਂ, ਕੁਛ ਵੀ ਕਰ ਰਹੀ ਹਾਂ ਜਾਂ ਇਹ ਕਹਿ ਰਹੀ ਹਾਂ, ਉਹ ਕਹਿ ਰਹੀ ਹਾਂ। ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਇੱਕ ਮਿੰਟ, ਇੰਨਾ ਕੁ ਤਾਂ ਬਣਦਾ ਹੈ, ਇੰਨਾ ਕੁ, ਠੀਕ ਹੈ।
ਹਾਂਜੀ, ਬੋਲੋ ਜੀ, ਬੋਲੋ, ਬੋਲੋ।
ਇੱਕ ਇੱਕ ਮਦਰ, ਇੱਕ ਇੱਕ ਫਾਦਰ, ਇੰਨਾ ਕੁਛ ਫਿਰ ਵੀ ਜੇ ਤੁਹਾਡੇ ਦਿਲ 'ਚ ਹੈਗਾ, ਮੈਂ ਚੂੰ ਵੀ ਨਹੀਂ ਕਰਾਂ, ਬਿਲਕੁਲ ਨਹੀਂ। ਮੈਂ ਸੀਧਾ ਮਾਫੀ ਮੰਗਦੀ, ਬਿਲਕੁਲ ਨਹੀਂ ਕਹਾਂਗੀ, ਕੁਛ ਨਹੀਂ ਕਹਿੰਦੀ, ਬਿਲਕੁਲ ਨਹੀਂ ਕੁਛ ਕਹਿੰਦੀ। ਤੁਸੀਂ ਕਹਿਤਾ, ਤੁਹਾਡਾ ਸਰ ਮੱਥੇ ਹੈਗਾ। ਸਾਡੇ ਵਾਸਤੇ ਪਬਲਿਕ ਤੋਂ ਵੜ ਕੇ ਕੁਛ ਨਹੀਂ ਹੈਗਾ।
ਪਬਲਿਕ ਤੁਸੀਂ ਰੋਲਤਾ।
ਠੀਕ ਹੈ,
ਮਹੀਨਾ ਹੋ ਗਿਆ ਪੂਰਾ, ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਬੈਠੇ।
ਇੱਕ ਮਿੰਟ, ਚਲੋ ਮੈਨੂੰ ਇੱਕ ਮਿੰਟ ਸਰ, ਮੈਡਮ, ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਰੀਜ਼ਨਸ ਤਾਂ ਦੱਸ ਦਿਓ। ਤੁਸੀਂ ਸਾਨੂੰ ਰੀਜ਼ਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ।
ਮੰਗ ਰਹੇ ਹੋ ਮੈਮ ਤੁਸੀਂ?
ਹਾਂਜੀ, ਇੱਕ ਮਿੰਟ, ਚਲੋ ਸਾਨੂੰ ਰੀਜ਼ਨ ਦੱਸ ਦਿਓ ਵੀ ਤੁਸੀਂ ਕਿਉਂ ਨਹੀਂ ਆਏ।
ਅਸੀਂ ਸੇਮ ਡੇ ਅਮਰ ਹਸਪੀਟਲ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੋਲਣ ਦਿਓ। ਚਲੋ, ਨੰਬਰ 1, ਅਮਰ ਹਸਪੀਟਲ ਆਏ ਜੀ। ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ, ਅੱਧੇ ਬੱਚੇ ਰਜਿੰਦਰਾ ਚ ਸੀ। ਅਮਰ ਹਸਪੀਟਲ ਇੱਕ ਜਾਂ ਦੋ ਬੱਚੇ, ਜੋ ਇਨਫੋਰਮੇਸ਼ਨ ਹੈ, ਉਹ ਇੰਜਰਡ ਸੀ। ਠੀਕ ਹੈ ਜੀ। ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ, ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਇੱਕ ਮਿੰਟ, ਇੱਕ ਮਿੰਟ।
ਜਦੋਂ ਆਪਣਾ ਪੁੱਤ ਜਾਂਦਾ ਨਾ, ਫਿਰ ਪਤਾ ਲੱਗਦਾ ਹੈ। ਆਪਣੀ ਬੇਟੀ ਜਾਂਦੀ ਹੈ, ਫਿਰ ਪਤਾ ਲੱਗਦਾ ਹੈ।
ਸਾਰੇ ਅਸੀਂ ਸਾਰੇ
ਸਾਰੇ ਆਪਾਂ ਐ ਧੀਆਂ ਪੁੱਤਾਂ ਵਾਲੇ ਆ।
ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ। ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ।
ਤੁਹਾਡੇ ਆਉਣ ਨਾਲ ਮਲਮ ਲੱਗ ਜਾਣੀ ਸੀ ਪਰਿਵਾਰਾਂ ਦੇ ਜ਼ਖਮਾਂ ਤੇ, ਹੋਰ ਕੋਈ ਗੱਲ ਨਹੀਂ।
ਅਸੀਂ ਇੱਥੇ ਜੰਮੇ ਕਿਉਂ?
ਅਸੀਂ ਤਾਂ ਇਹ ਸੋਚਦੇ ਵੀ ਕਿਤੇ ਪਾਕਿਸਤਾਨ ਚ
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।